ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਕਮਲਸ ਪੰਜਾਬੀ ਹੋਮਲੀ ਰੈਸਿਪੀਜ਼ 'ਚ। ਕਹਿੰਦੇ ਆ ਕਿ ਸਿਆਣਿਆਂ ਦਾ ਆਖਿਆ ਤੇ ਔਲੇ ਦਾ ਖਾਧਾ ਐਵੇਂ ਨਹੀਂ ਜਾਂਦਾ। ਔਲੇ ਔਲੇ ਆਪਣੇ ਇੰਨੇ ਸਰੀਰ ਦੇ ਲਈ ਵਧੀਆ ਹੁੰਦੇ ਆ, ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਆ, ਇੰਨੇ ਗੁਣਕਾਰੀ ਹੁੰਦੇ ਆ। ਆਪਾਂ ਇਹਨਾਂ ਨੂੰ ਅਚਾਰ ਤੇ ਹੋਰ ਵੀ ਬਹੁਤ ਸਾਰੇ ਤਰੀਕਿਆਂ ਨਾਲ ਖਾ ਸਕਦੇ ਆ। ਪਰ ਜੇ ਨਿਆਣਿਆਂ ਦੀ ਗੱਲ ਕਰੀਏ ਤਾਂ ਨਿਆਣੇ ਕਦੇ ਵੀ ਔਲੇ ਦਾ ਅਚਾਰ ਬਿਲਕੁਲ ਨਹੀਂ ਖਾਂਦੇ, ਮੇਰੇ ਨਿਆਣੇ ਤਾਂ ਬਿਲਕੁਲ ਵੀ ਨਹੀਂ ਖਾਂਦੇ। ਪਰ ਐਵੇਂ ਜੇ ਤੁਸੀਂ ਉਹਨਾਂ ਨੂੰ ਔਲਿਆਂ ਦਾ ਚਵਨਪ੍ਰਾਸ਼ ਬਣਾ ਕੇ ਦਿਓ ਤੇ ਨਾ ਸਿਰਫ ਖਾਂਦੇ ਆ ਤੇ ਬਲਕਿ ਹੋਰ ਵੀ ਮੰਗਦੇ ਆ ਕਿ ਹੋਰ ਵੀ ਦਿਓ ਖਾਣ ਨੂੰ। ਤੇ ਉਹੀ ਰੈਸਪੀ ਸ਼ੇਅਰ ਕਰਨ ਲੱਗੀ ਆ, ਬਹੁਤ ਹੀ ਸੌਖੀ ਰੈਸਪੀ ਸ਼ੇਅਰ ਕੀਤੀ ਆ ਮੈਂ। ਤੇ ਜੇ ਵੀਡੀਓ ਪਸੰਦ ਆਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਏ ਹੋ, ਪਹਿਲੀ ਵਾਰ ਮੇਰਾ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਮੈਨੂੰ ਸਪੋਰਟ ਕਰੋ ਗਰੋ ਕਰਨ ਦੇ ਲਈ। ਇੱਥੇ ਆ ਮੇਰੇ ਕੋਲ ਬਾਰਾਂ ਖਜੂਰ ਦੇ ਪੀਸੇ ਜਿਨ੍ਹਾਂ ਦੇ ਮੈਂ ਬੀਜ ਕੱਟ ਲਿੱਤੇ ਆ, ਤੇ ਇੱਥੇ ਆ ਮੇਰੇ ਕੋਲ ਪੱਚੀ ਕਿਸ਼ਮਿਸ਼, ਤੁਸੀਂ ਕੋਈ ਵੀ ਕਿਸ਼ਮਿਸ਼ ਲੈ ਸਕਦੇ ਆ। ਤੇ ਇਹਨਾਂ ਵਿੱਚ ਪਾਓ ਗਰਮ ਪਾਣੀ, ਕਿਉਂਕਿ ਆਪਾਂ ਨੂੰ ਸੋਕ ਕਰਕੇ ਰੱਖਣਾ ਇਹਨਾਂ ਨੂੰ। ਮੈਂ ਗਰਮ ਪਾਣੀ ਤਾਂ ਪਾ ਰਹੀ ਹਾਂ ਕਿਉਂਕਿ ਮੈਂ ਥੋੜਾ ਜਲਦੀ ਬਣਾਉਣ ਵਾਲੀ ਹਾਂ। ਜੇ ਤੁਸੀਂ ਟਾਈਮ ਲੈ ਕੇ ਬਣਾ ਰਹੇ ਹੋ ਤਾਂ ਠੰਡੇ ਪਾਣੀ 'ਚ ਹੀ ਸੋਕ ਕਰ ਦਿਓ। ਹੁਣ ਇੱਥੇ ਆ ਮੇਰੇ ਕੋਲ ਪੱਚੀ ਕਾਲੀਆਂ ਮਿਰਚਾਂ ਦੇ ਦਾਣੇ, ਦੋ ਛੋਟੇ ਟੁਕੜੇ ਦਾਲਚੀਨੀ ਦੇ, ਇੱਕ ਬੜੀ ਇਲਾਇਚੀ, ਦੋ ਛੋਟੀ ਇਲਾਇਚੀ ਔਰ ਅੱਠ ਕੁ ਹੈਗੇ ਲੌਂਗ ਤੇ ਦੋ ਤੇਜ ਪੱਤੇ ਜਿਨ੍ਹਾਂ ਨੂੰ ਮੈਂ ਤੋੜ ਲਿੱਤਾ ਹੈ। ਇੱਕ ਫਰਾਈ ਪੈਨ ਗਰਮ ਕਰੋ, ਫਰਾਈ ਪੈਨ 'ਚ ਮੈਂ ਕੁਛ ਨਹੀਂ ਪਾਇਆ ਹੈ। ਇਹਨਾਂ ਨੂੰ ਆਪਾਂ ਸੁੱਕਾ ਭੁੰਨ ਲਵਾਂਗੇ, ਬਿਲਕੁਲ ਲੋ ਹੀਟ ਰੱਖਿਓ, ਬਹੁਤ ਜ਼ਿਆਦਾ ਤੇਜ਼ ਨਹੀਂ ਕਰਨੀ, ਆਪਾਂ ਨੂੰ ਹਲਕੇ ਜਿਹੇ ਭੁੰਨਣੇ ਆ ਇਹਨਾਂ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਓ। ਇਹ ਜ਼ਰੂਰ ਕਰਿਓ ਕਿਉਂਕਿ ਕਈ ਵਾਰ ਫਰਾਈ ਪੈਨ 'ਚ ਪਏ ਰਹਿਣ ਤਾਂ ਹੋਰ ਜ਼ਿਆਦਾ ਭੁੱਜਦੇ ਰਹਿੰਦੇ ਆ ਤੇ ਕਾਲੇ ਹੋ ਜਾਣਗੇ। ਤੇ ਠੰਡਾ ਹੋਣ ਤੋਂ ਬਾਅਦ ਆਪਾਂ ਇਹਨਾਂ ਨੂੰ ਜਿੰਨਾ ਜ਼ਿਆਦਾ ਮਹੀਨ ਪੀਸ ਹੋ ਸਕਦਾ ਆਪਾਂ ਪੀਸ ਲਵਾਂਗੇ ਇਹਨਾਂ ਨੂੰ। ਤੇ ਹੁਣ ਮੈਂ ਢੱਕਣ ਲਗਾ ਕੇ ਪੀਸ ਲੈ ਰਹੀ ਹਾਂ। ਉਸ ਤੋਂ ਬਾਅਦ ਇਹਨਾਂ ਨੂੰ ਛਾਣ ਲੂੰਗੇ ਆਪਾਂ, ਤਾਂ ਕਿ ਆਪਣਾ ਜਿਹੜਾ ਪਾਊਡਰ ਆਪਾਂ ਚਾਹੀਦਾ ਹੈ ਆਪਾਂ ਨੂੰ ਉਹ ਬਿਲਕੁਲ ਹੀ ਇੱਕਦਮ ਬਰੀਕ ਹੋਵੇ। ਜੇ ਕੁਛ ਰਹਿ ਗਿਆ ਵਿੱਚ ਤਾਂ ਉਹ ਚੀਜ਼ ਆਪਣੇ ਖਾਣ ਲੱਗੇ ਮੂੰਹ 'ਚ ਆਊਗੀ। ਤੇ ਮੈਂ ਬਹੁਤ ਹੀ ਵਧੀਆ ਤਰੀਕੇ ਨਾਲ ਛਾਣ ਲਿਆ ਹੈ। ਆਹ ਦੇਖੋ, ਆਪਣਾ ਇੱਕ ਬਹੁਤ ਹੀ ਬਹੁਤ ਹੀ ਪਿਆਰੀ ਸਮੈਲ ਆ ਰਹੀ ਹੈ ਇਹਦੇ ਵਿੱਚ। ਇੱਕ ਮਸਾਲਾ ਬਣ ਕੇ ਤਿਆਰ ਹੋ ਗਿਆ, ਆਪਾਂ ਇਹਨੂੰ ਬਾਅਦ 'ਚ ਯੂਜ਼ ਕਰਾਂਗੇ। ਤੇ ਇੱਥੇ ਆ ਮੇਰੇ ਕੋਲ ਇੱਕ ਡੇਢ ਇੰਚ ਦਾ ਟੁਕੜਾ ਕੱਚੀ ਹਲਦੀ ਦਾ ਤੇ ਇੱਕ ਇੰਚ ਦਾ ਟੁਕੜਾ ਮੇਰੇ ਕੋਲ ਕਰੀਬ ਹੈਗਾ ਅਦਰਕ ਦਾ। ਆਪਾਂ ਇਹਨੂੰ ਕੱਟ ਲਵਾਂਗੇ, ਰਫਲੀ ਜਿਹਾ ਹੀ ਕੱਟਣਾ ਹੈ ਕਿਉਂਕਿ ਆਪਾਂ ਨੂੰ ਇਹਨੂੰ ਪੀਸਣਾ ਹੈ, ਤਾਂ ਥੋੜਾ ਜਿਹਾ ਕੱਟ ਲਓ ਇਹਨਾਂ ਨੂੰ। ਹਲਦੀ ਤੇ ਅਦਰਕ ਵਿੱਚ ਮਿੱਟੀ ਹੁੰਦੀ ਆ, ਤਾਂ ਚੰਗੀ ਤਰ੍ਹਾਂ ਕੱਟਣ ਤੋਂ ਪਹਿਲਾਂ ਧੋ ਜ਼ਰੂਰ ਲਿਓ। ਹੁਣ ਇੱਕ ਮਿਕਸਰ ਜਾਰ ਲਓ, ਉਹਦੇ ਵਿੱਚ ਪਾਉਂਗੇ ਆਪਾਂ ਖਜੂਰ ਜਿਹੜੇ ਆਪਾਂ ਸੋਕ ਕਰਕੇ ਰੱਖੇ ਸੀ, ਉਹ ਪਾ ਦਿਓ ਸਾਰੇ। ਬਾਜ਼ਾਰ ਨਾਲੋਂ ਬਹੁਤ ਹੀ ਸਸਤਾ ਆਪਣਾ ਇਹ ਚਵਨਪ੍ਰਾਸ਼ ਬਣਦਾ ਹੈ ਤੇ ਉਹ ਵੀ ਬਗੈਰ ਚੀਨੀ ਤੇ, ਆਪਾਂ ਚੀਨੀ ਯੂਜ਼ ਨਹੀਂ ਕਰਨ ਵਾਲੇ ਬਿਲਕੁਲ ਵੀ ਇਹਦੇ 'ਚ।
ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ 'ਚ ਕਿਸ਼ਮਿਸ਼। ਪਾਣੀ ਜੋ ਹੈਗਾ ਇਹ ਆਪਾਂ ਸਿੱਟਣਾ ਨਹੀਂ ਹੈ, ਜਦ ਆਪਾਂ ਨੂੰ ਜੇ ਪੀਸਣ ਲੱਗੇ ਆਪਾਂ ਨੂੰ ਪ੍ਰੋਬਲਮ ਹੋਊਗੀ, ਆਪਾਂ ਫੇਰ ਯੂਜ਼ ਕਰਾਂਗੇ ਜ਼ਰੂਰ ਪਾਣੀ ਇਹੀ ਵਾਲਾ। ਤੇ ਹੁਣ ਇਹਦੇ 'ਚ ਆਦਾ ਤੇ ਹਲਦੀ ਜੋ ਕੱਟ ਕੇ ਰੱਖੀ ਸੀ ਉਹ ਵੀ ਪਾ ਦਿਓ। ਤੇ ਹੁਣ ਮੈਂ ਥੋੜ੍ਹਾ ਜਿਹਾ ਕਿਸ਼ਮਿਸ਼ ਵਾਲਾ ਪਾਣੀ ਪਾ ਦੇ ਰਹੀ ਹਾਂ ਤੇ ਇਹਨੂੰ ਆਪਾਂ ਬਿਲਕੁਲ ਬਰੀਕ ਪੀਸ ਲਵਾਂਗੇ, ਬਹੁਤ ਜ਼ਿਆਦਾ ਫਾਈਨ ਇੱਕਦਮ ਸਮੂਥ ਬਣਾਉਣਾ ਹੈ ਇਹਨੂੰ। ਤੇ ਆਹ ਦੇਖੋ, ਮੈਂ ਬਹੁਤ ਵਧੀਆ ਤੇ ਇਹਨੂੰ ਪੀਸ ਲਿੱਤਾ ਹੈ ਸਾਰੀ ਚੀਜ਼ ਨੂੰ। ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਇਆ ਸੀ, ਖਜੂਰ ਵਾਲਾ ਜਿਹੜਾ ਸੀ ਉਹ ਪਾਤਾ ਸੀਗਾ ਮੈਂ। ਤੇ ਦੇਖੋ ਬਹੁਤ ਹੀ ਸਮੂਥ ਆਪਣਾ ਪੇਸਟ ਬਣ ਕੇ ਤਿਆਰ ਹੈ। ਹੁਣ ਇੱਥੇ ਆ ਮੇਰੇ ਕੋਲ ਢਾਈ ਸੌ ਗ੍ਰਾਮ ਔਲੇ। ਔਲੇ ਤੁਸੀਂ ਵਧੀਆ ਲਿਓ, ਜ਼ਿਆਦਾ ਕਟੇ ਫਟੇ ਨਾ ਹੋਣ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ। ਤੇ ਉਸ ਤੋਂ ਬਾਅਦ ਇੱਕ ਕੜਾਹੀ ਵਿੱਚ ਅੱਧਾ ਗਲਾਸ ਪਾਣੀ ਦਾ ਗਰਮ ਕਰੋ, ਉਹਦੇ ਵਿੱਚ ਆਪਾਂ ਸਟੀਮ ਕਰਨੇ ਆਪਾਂ ਨੂੰ ਔਲੇ, ਤਾਂ ਇੱਕ steamer ਲਓ। ਇਹ steamer ਬਹੁਤ ਹੀ ਯੂਜ਼ਫੁਲ ਹੈ, ਆਨਲਾਈਨ ਮਿਲ ਜਾਂਦਾ ਹੈ ਤੇ ਕਿਸੇ ਵੀ ਪੋਟ ਵਿੱਚ ਫਿੱਟ ਹੋ ਜਾਂਦਾ ਹੈ। ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦਿੱਤਾ ਹੈ, ਤੁਸੀਂ ਚਾਹੋ ਤਾਂ ਖਰੀਦ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਰੱਖ ਦਵਾਂਗੇ ਸਾਰੇ ਆਪਣੇ ਔਲੇ। ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਦਵਾਂਗੇ ਔਰ ਗੈਸ ਨੂੰ ਬਿਲਕੁਲ ਸਲੋ ਕਰ ਦਿਓ। ਪੰਜ ਮਿੰਟ ਤੱਕ ਆਪਾਂ ਇਹਨਾਂ ਨੂੰ ਸਟੀਮ ਕਰ ਲਾਂਗੇ। ਤੇ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਸੀ। ਆਹ ਦੇਖੋ, ਆਪਣੇ ਔਲੇ ਬਹੁਤ ਚੰਗੀ ਤਰ੍ਹਾਂ ਸਟੀਮ ਹੋ ਗਏ ਆ। ਸਟੀਮ ਹੋਣ ਤੋਂ ਕਿਵੇਂ ਪਤਾ ਲੱਗੂ? ਇਹ ਥੋੜ੍ਹੇ ਫਟ ਜੇ ਜਾਂਦੇ ਆ। ਤੇ ਉਸ ਤੋਂ ਬਾਅਦ ਠੰਡਾ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆ ਬੀਜ ਆ, ਇਹਨੂੰ ਚੰਗੀ ਤਰ੍ਹਾਂ ਕੱਢ ਕੇ ਆਪਾਂ ਅਲੱਗ ਕਰ ਦੇਵਾਂਗੇ। ਤੇ ਦੇਖੋ ਕਿੰਨੀ ਆਸਾਨੀ ਤੇ ਹੀ ਆਪਣੇ ਔਲੇ ਖੁੱਲ ਜਾ ਰਹੇ ਆ, ਕਿਉਂਕਿ ਬਹੁਤ ਵਧੀਆ ਤੇ ਸਟੀਮ ਹੋਏ ਆ, ਬਹੁਤ ਜ਼ਿਆਦਾ ਵੀ ਨਹੀਂ ਹੋਏ ਤੇ ਬਹੁਤ ਘੱਟ ਵੀ ਨਹੀਂ ਹੋਏ। ਤੇ ਮੈਂ ਸਾਰੇ ਬੀਜ ਕੱਢ ਦਿੱਤੇ ਆ। ਤੇ ਹੁਣ ਇਹਨੂੰ ਪਾਵਾਂਗੇ ਆਪਾਂ ਮਿਕਸਰ ਜਾਰ ਵਿੱਚ। ਇਹ ਉਹੀ ਮਿਕਸਰ ਜਾਰ ਹੈ ਜਿਹਦੇ 'ਚ ਆਪਾਂ ਪਹਿਲਾਂ ਹੁਣ ਹਲਦੀ ਅਦਰਕ ਪੀਸ ਕੇ ਹਟੇ ਆ, ਉਹੀ ਯੂਜ਼ ਕਰ ਲਓ। ਤੇ ਸਾਰੇ ਔਲੇ ਉਹਦੇ ਵਿੱਚ ਪਾ ਦਿਓ। ਤੇ ਹੋ ਸਕੇ ਤਾਂ ਇਹਨੂੰ ਬਗੈਰ ਪਾਣੀ ਪਾਏ ਤੇ ਪੀਸਿਓ, ਜੇ ਲੋੜ ਪਈ ਤਾਂ ਥੋੜ੍ਹਾ ਜਿਹਾ ਪਾਣੀ ਪਾਏ। ਇਹਨਾਂ ਨੂੰ ਵੀ ਆਪਾਂ ਬਰੀਕ ਪੀਸ ਲਵਾਂਗੇ। ਤੇ ਇੱਥੇ ਆ ਮੇਰੇ ਕੋਲ ਹੁਣ ਢਾਈ ਸੌ ਗ੍ਰਾਮ ਗੁੜ। ਗੁੜ ਨੂੰ ਮੈਂ ਪਹਿਲਾਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਲੂੰਗੀ, ਕਿਉਂਕਿ ਆਪਾਂ ਨੂੰ ਇਹਨੂੰ ਗਰਮ ਪਾਣੀ 'ਚ ਪਾ ਕੇ ਬਿਲਕੁਲ ਪਿਘਲਾਉਣਾ ਹੈ। ਤੁਸੀਂ ਸ਼ੱਕਰ ਵੀ ਯੂਜ਼ ਕਰ ਸਕਦੇ ਆ। ਤੇ ਮੈਂ ਹੁਣ ਚੰਗੀ ਤਰ੍ਹਾਂ ਨਾਲ ਸਾਰੇ ਗੁੜ ਨੂੰ ਕੱਟ ਲਿੱਤਾ ਹੈ। ਤੇ ਹੁਣ ਇੱਕ ਕੜਾਹੀ ਲਓ, ਉਹਦੇ ਵਿੱਚ ਇੱਕ ਗਲਾਸ ਦਾ ਚੌਥਾ ਹਿੱਸਾ ਪਾਣੀ ਆਪਾਂ ਗਰਮ ਕਰਾਂਗੇ। ਉਸ ਤੋਂ ਬਾਅਦ ਪਾ ਦੂੰਗੇ ਇਹਦੇ 'ਚ ਆਪਾਂ ਗੁੜ। ਤੇ ਉਸ ਤੋਂ ਬਾਅਦ low to medium to high heat change ਕਰਦੇ ਹੋਏ ਆਪਾਂ ਕੜਛੀ ਨਾਲ ਚਲਾਉਂਦੇ ਹੋਏ ਸਵਾਰ ਕੇ ਆਪਾਂ ਆਪਣੇ ਗੁੜ ਨੂੰ ਪਿਘਲਾ ਲੂੰਗੇ ਚੰਗੀ ਤਰ੍ਹਾਂ ਨਾਲ ਬਿਲਕੁਲ। ਤੇ ਦੇਖੋ ਹੁਣ ਗੁੜ ਪਿਘਲਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਇੱਥੇ ਗੁੜ ਪੂਰਾ ਪਿਘਲ ਚੁੱਕਿਆ ਹੈ। ਤੇ ਆ ਮੈਂ ਪਾ ਰਹੀ ਹਾਂ ਹੁਣ ਔਲੇ ਜੋ ਆਪਾਂ ਪੀਸ ਕੇ ਰੱਖੇ ਸੀ। ਉਸ ਤੋਂ ਬਾਅਦ ਇਹਨੂੰ ਆਪਾਂ ਹੌਲੀ ਹੌਲੀ ਕੜਛੀ ਦੇ ਨਾਲ ਸਾਰੀ ਚੀਜ਼ਾਂ ਨੂੰ ਮਿਕਸ ਕਰ ਲੂੰਗੇ।
ਉਸ ਤੋਂ ਬਾਅਦ ਦੇਖੋ ਹੁਣ ਉਬਾਲੀ ਆਉਣੀ ਸ਼ੁਰੂ ਹੋ ਗਈ ਆ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨੂੰ ਢੱਕ ਕੇ ਪਕਾਉਣਾ ਹੈ। ਇਹਨੂੰ ਖੁੱਲ੍ਹਾ ਨਾ ਪਕਾਇਓ ਕਿਉਂਕਿ ਇਹ ਬਹੁਤ ਜ਼ਿਆਦਾ ਛਿੱਟੇ ਪੈ ਜਾਣਗੇ ਨਹੀਂ ਤਾਂ। ਤਾਂ ਢੱਕ ਕੇ ਆਪਾਂ ਇਹਨੂੰ ਅੱਠ ਤੋਂ ਦਸ ਮਿੰਟ ਦੇ ਲਈ ਪਕਾ ਲਵਾਂਗੇ ਸਲੋ ਹੀਟ ਪਰ। ਇੱਥੇ ਹੀਟ ਬਿਲਕੁਲ ਵੀ ਹਾਈ ਜਾਂ ਮੀਡੀਅਮ ਨਾ ਕਰਿਓ, ਸਲੋ ਹੀ ਰੱਖਿਓ। ਤੇ ਦੇਖੋ ਮੈਂ ਦਸ ਮਿੰਟਾਂ ਬਾਅਦ ਢੱਕਣ ਨੂੰ ਖੋਲ੍ਹਿਆ ਹੈ ਤੇ ਆਪਣੇ ਦੇਖੋ ਕਲਰ ਚੇਂਜ ਹੋ ਗਿਆ ਹੈ ਤੇ ਦੇਖੋ ਕਿੰਨੀ ਸੋਹਣੀ ਇੱਕ ਸ਼ਾਈਨ ਆ ਗਈ ਹੈ ਤੇ ਕਾਫੀ ਪੱਕ ਚੁੱਕਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੋ ਆਪਾਂ ਹਲਦੀ, ਅਦਰਕ, ਉਹ ਖਜੂਰ ਤੇ ਕਿਸ਼ਮਿਸ਼ ਦਾ ਜੋ ਆਪਾਂ ਸਮੂਥ ਜਿਹਾ ਪੇਸਟ ਬਣਾ ਕੇ ਰੱਖਿਆ ਸੀ, ਉਹ ਸਾਰਾ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਦੋਗੇ। ਤੁਸੀਂ ਹੁਣ ਤੱਕ ਦੇਖ ਸਕ ਰਹੇ ਹੋ ਕਿ ਬਹੁਤ ਹੀ ਈਜ਼ੀ ਹੈ ਇਹ ਚਵਨਪ੍ਰਾਸ਼ ਬਣਾਉਣਾ। ਰੈਸਿਪੀ ਟਰਾਈ ਜ਼ਰੂਰ ਕਰਿਓ, ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰ, ਬਹੁਤ ਵਧੀਆ ਬਣਦਾ ਹੈ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇੱਥੇ ਆਪਣੀ ਹੀਟ ਬਿਲਕੁਲ ਸਲੋ ਆ, ਹਾਈ ਬਿਲਕੁਲ ਵੀ ਨਾ ਕਰਿਓ, ਮੀਡੀਅਮ ਵੀ ਨਾ ਕਰਿਓ, ਸਲੋ ਹੀ ਰੱਖਿਓ। ਹੁਣ ਉਸ ਤੋਂ ਬਾਅਦ ਮਿਕਸ ਹੋਣ ਤੋਂ ਬਾਅਦ ਆਪਾਂ ਫਿਰ ਇਹਨੂੰ ਢੱਕ ਕੇ ਪਕਾਵਾਂਗੇ ਕਰੀਬ ਦਸ ਤੋਂ ਬਾਰਾਂ ਮਿੰਟ ਤੱਕ ਸਲੋ ਹੀਟ ਪਰ। ਤੇ ਹੁਣ ਦੇਖੋ ਮੈਂ ਕਰੀਬ ਬਾਰਾਂ ਮਿੰਟਾਂ ਬਾਅਦ ਢੱਕਣ ਨੂੰ ਉਤਾਰਿਆ ਹੈ। ਆਹ ਦੇਖੋ ਹੁਣ ਕਿੰਨਾ ਵਧੀਆ ਆਪਣਾ ਚਵਨਪ੍ਰਾਸ਼ ਬਣ ਕੇ ਲਗਭਗ ਤਿਆਰ ਹੈ। ਹਲੇ ਮਸਾਲਾ ਪਾਉਣਾ ਬਾਕੀ ਆ ਤੇ ਐਨੀ ਵਧੀਆ ਖੁਸ਼ਬੂ ਆ ਰਹੀ ਆ ਕਿ ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਵਧੀਆ ਬਣਿਆ ਤੇ ਸ਼ਾਈਨ ਦੇਖੋ ਕਿੰਨੀ ਸੋਹਣੀ ਆ ਰਹੀ ਆ। ਤੇ ਹੁਣ ਜੋ ਆਪਾਂ ਡਰਾਈ ਸਪਾਈਸਸ ਆਪਾਂ ਪੀਸ ਕੇ ਰੱਖੇ ਸੀ ਉਹ ਪਾ ਦਿਓ। ਹੁਣ ਆਪਾਂ ਨੂੰ ਇਹਨੂੰ ਖੁੱਲ੍ਹਾ ਹੀ ਚੰਗੀ ਤਰ੍ਹਾਂ ਹੋਰ ਸੱਤ ਤੋਂ ਅੱਠ ਮਿੰਟ ਦੇ ਲਈ ਲੋ ਹੀਟ ਪਰ ਪਕਾ ਲੈਣਾ ਹੈ। ਹੁਣ ਢੱਕਣ ਦੀ ਲੋੜ ਨਹੀਂ ਕਿਉਂਕਿ ਹੁਣ ਛਿੱਟੇ ਬਿਲਕੁਲ ਵੀ ਨਹੀਂ ਪੈਣਗੇ, ਹੁਣ ਬਹੁਤ ਜ਼ਿਆਦਾ ਪੱਕ ਚੁੱਕਿਆ ਹੈ ਹੁਣ ਇਹ। ਤੇ ਆਹ ਦੇਖੋ ਹੁਣ ਆਪਣਾ ਚਵਨਪ੍ਰਾਸ਼, ਔਲਿਆਂ ਦਾ ਚਵਨਪ੍ਰਾਸ਼ ਬਹੁਤ ਹੀ ਗੁਣਕਾਰੀ ਇੱਕ ਚੀਜ਼ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਮੈਂ ਇੱਥੇ ਗੈਸ ਨੂੰ ਆਫ ਕਰ ਦਿੱਤਾ ਹੈ ਤੇ ਹੁਣ ਇਹਨੂੰ ਆਪਾਂ ਕਰੀਬ ਤਿੰਨ ਤੋਂ ਚਾਰ ਘੰਟੇ ਦੇ ਲਈ ਠੰਡਾ ਕਰ ਲਵਾਂਗੇ। ਤੇ ਮੈਂ ਕਰੀਬ ਚਾਰ ਤੋਂ ਪੰਜ ਘੰਟੇ ਹੋ ਗਏ ਸੀ ਤੇ ਆਹ ਦੇਖੋ ਹੁਣ ਇਹਦੀ ਕੰਸਿਸਟੈਂਸੀ ਵੀ ਕਾਫੀ ਜ਼ਿਆਦਾ ਥਿਕ ਹੋ ਗਈ ਆ ਤੇ ਹੁਣ ਇਹ ਬਹੁਤ ਵਧੀਆ ਆਪਣੀ ਇੱਕ ਚਵਨਪ੍ਰਾਸ਼ ਬਣ ਕੇ ਤਿਆਰ ਹੈ। ਵਧੀਆ ਚਵਨਪ੍ਰਾਸ਼ ਦਾ ਪਤਾ ਐਵੇਂ ਲੱਗਦਾ ਕਿ ਜਦ ਆਪਾਂ ਚਮਚ ਪਾ ਕੇ ਉਹਨੂੰ ਆਪਾਂ ਉਲਟਦੇ ਹਾਂ ਚਮਚ ਨੂੰ ਤਾਂ ਬਿਲਕੁਲ ਵੀ ਗਿਰਦਾ ਨਹੀਂ ਹੈ, ਤਾਂ ਇਹਦਾ ਮਤਲਬ ਆਹ ਹੈ ਕਿ ਆਪਣਾ ਚਵਨਪ੍ਰਾਸ਼ ਬਹੁਤ ਵਧੀਆ ਬਣਿਆ ਹੈ। ਤੇ ਹੁਣ ਇਹਨੂੰ ਕੰਚ ਦੀ ਸ਼ੀਸ਼ੀ ਵਿੱਚ ਪਾ ਲੂੰਗੇ। ਮੈਂ ਕੰਚ ਦੀ ਸ਼ੀਸ਼ੀ ਨੂੰ ਬਹੁਤ ਚੰਗੀ ਤਰ੍ਹਾਂ ਧੋ ਕੇ ਪੋਂਛ ਲਿੱਤਾ ਸੀ। ਜ਼ਰੂਰ ਟਰਾਈ ਕਰਿਓ ਤੁਸੀਂ ਆਹ ਚਵਨਪ੍ਰਾਸ਼ ਦੀ ਰੈਸਿਪੀ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿੰਨੇ ਜ਼ਿਆਦਾ ਲੋਕ ਇਹਨੂੰ ਦੇਖ ਸਕਣ, ਸਾਰਿਆਂ ਨੂੰ ਫਾਇਦਾ ਹੋਵੇ, ਸਾਰੇ ਇਹਨੂੰ ਬਣਾਉਣਾ ਸਿੱਖਣ। ਤੇ ਜੇ ਤੁਸੀਂ ਆਹ ਰੈਸਿਪੀ ਟਰਾਈ ਕਰੋ ਤੇ ਮੈਨੂੰ ਕਮੈਂਟ ਵਿੱਚ ਦੱਸਿਓ ਜ਼ਰੂਰ ਕਿ ਤੁਹਾਨੂੰ ਕਿਵੇਂ ਲੱਗੀ। ਬਣਾਉਣੀ ਵੀ ਬਹੁਤ ਸੌਖੀ ਹੈ ਇਹ ਤੇ ਘਰਦਿਆਂ ਨੂੰ ਸਭ ਨੂੰ ਕਿਵੇਂ ਲੱਗੀ। ਬਹੁਤ ਧੰਨਵਾਦ ਤੁਹਾਡਾ ਮੇਰਾ ਵੀਡੀਓ ਦੇਖਣ ਦੇ ਲਈ। ਮੈਨੂੰ ਸਪੋਰਟ ਕਰੋ ਮੇਰੇ ਚੈਨਲ ਨੂੰ ਗਰੋ ਕਰਨ ਦੇ ਲਈ। ਸਤਿ ਸ਼੍ਰੀ ਅਕਾਲ ਜੀ।